ਹਲਕਾ ਘਨੌਰ ਦੇ ਪਿੰਡ ਨਨਹੇੜਾ ਵਿਖੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਭੱਲੇ ਜੀ ਤੀਸਰੀ ਪਾਤਸ਼ਾਹੀ ਦੀ ਅੰਸ਼ ਵੰਸ਼ ਵਿੱਚੋਂ ਸੰਤ ਬਾਬਾ ਸਾਹਿਬ ਸਿੰਘ ਜੀ ਭੱਲੇ ਦੀ ਯਾਦ ਵਿੱਚ ਹਲਕਾ ਘਨੌਰ ਵਿੱਚ ਪੈਂਦੇ ਪਿੰਡ ਨਨਹੇੜਾ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ ਅਤੇ free medical checkup camp human rights ਮੰਚ ਐਂਟੀ ਕਰਪਸ਼ਨ ਕ੍ਰਾਈਮ ਸੈੱਲ ਦੇ ਪੰਜਾਬ ਦੇ ਪ੍ਰਧਾਨ ਮੁਖਤਿਆਰ ਸਿੰਘ ਵੱਲੋਂ ਲਗਾਇਆ ਗਿਆ। ਇਸ ਕੈਂਪ ਵਿੱਚ ਗਿਆਨ ਸਾਗਰ ਦੇ ਹਸਪਤਾਲ ਦੇ ਡਾਕਟਰਾਂ ਦੀ ਟੀਮ ਨੇ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਗੁਰਮਤਿ ਸਮਾਗਮ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਤੋਂ ਉਪਰੰਤ ਗੁਰੂ ਕਾ ਲੰਗਰ, ਛਬੀਲ, ਜਲੇਬੀਆਂ ਦਾ ਲੰਗਰ ਵੀ ਚਲਾਇਆ ਗਿਆ ਤੇ ਦੂਰੋਂ ਦੂਰੋਂ ਸੰਗਤਾਂ ਨੇ ਮੌਕੇ ਤੇ ਪਹੁੰਚ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਇਸ ਮੌਕੇ ਢਾਡੀ ਜਥੇ, ਕੀਰਤਨ ਜਥੇ ਨੇ ਆਪਣੀ ਕੀਰਤਨ ਰਾਹੀਂ ਆਈ ਹੋਈ ਸੰਗਤ ਨੂੰ ਨਿਹਾਲ ਕੀਤਾ। ਇਸ ਮੌਕੇ ਕਲੱਬ ਦੇ ਸਾਰੇ ਮੈਂਬਰਾਂ ਨੇ ਆਏ ਹੋਏ ਸੰਗਤ ਅਤੇ ਧਾਰਮਿਕ ਜਥਿਆਂ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਕੀ ਕਿਹਾ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਸ਼ੰਭੂ ਤੋਂ ਹਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬੜਾ ਸੋਹਣਾ ਦਿਨ, ਖੁਸ਼ੀਆਂ ਭਰਾ। ਬਾਬਾ ਜੀ ਦੀਆਂ ਖੁਸ਼ੀਆਂ ਬਾਬਾ ਸਾਹਿਬ ਸਿੰਘ ਦੀਆਂ ਮਨਾਉਂਦੇ ਨੇ। ਗੁਰੂ ਅਮਰਦਾਸ ਦੇ ਵਿੱਚੋਂ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਵਰ ਦੇ ਨਾਲ ਸੱਚੇ ਪਾਤਸ਼ਾਹ ਬਾਬਾ ਸਾਹਿਬ ਸਿੰਘ ਜੀ ਭੌੜੀ ਸਾਹਿਬ ਵਾਲੇ ਹੋਏ ਨੇ। ਇਹਨਾਂ ਦੀ ਬਾਬੇ ਭੱਲਿਆਂ ਦੀ ਅੰਸ਼ ਬੰਸ਼ ਵਿੱਚੋਂ ਇਹਨਾਂ ਦਾ ਜੱਗ ਮੇਲਾ ਕਰਦੇ ਨੇ ਹਰ ਸਾਲ ਇੱਥੇ ਸੱਚੇ ਪਾਤਸ਼ਾਹ। ਮਿਹਰਾਂ ਹੁੰਦੀਆਂ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਚੜ੍ਹਦੀ ਕਲਾ ਹੁੰਦੀ ਹੈ। ਸੂਰੋਂ ਤੇ ਨਨਹੇੜਾ ਪਿੰਡ ਦੋਨਾਂ ਦੇ ਦਿਨ ਮਨਾਏ ਜਾਂਦੇ ਨੇ। ਅੱਜ ਦਾ ਦਿਨ 7 ਜੂਨ ਦਾ ਬੜੀਆਂ ਖੁਸ਼ੀਆਂ ਭਰਿਆ ਮਾਹੌਲ ਹੈ। ਦੀਵਾਨ ਲੱਗੇ ਨੇ, ਬਹੁਤ ਵਧੀਆ ਪ੍ਰਚਾਰ ਹੁੰਦੇ ਨੇ, ਪ੍ਰਚਾਰਕ ਆਉਂਦੇ ਨੇ ਬਾਹਰੋਂ, ਆਣ ਕੇ ਪ੍ਰਚਾਰ ਕਰਦੇ ਨੇ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਸੱਚੇ ਪਾਤਸ਼ਾਹ। ਆਪ ਅੰਗ ਸੰਗ ਸਹਾਈ ਆ ਬਾਬਾ ਸਾਹਿਬ ਸਿੰਘ ਜੀ ਭੌੜੀ ਸਾਹਿਬ ਵਾਲਿਆਂ ਦੀ, ਉਹਨਾਂ ਦੀ ਅੰਸ਼ ਬੰਸ਼ ਵਿੱਚੋਂ ਅਸੀਂ ਬਾਬਾ ਰਘਬੀਰ ਸਿੰਘ, ਬਾਬਾ ਕਰਤਾਰ ਸਿੰਘ ਤੇ ਬਾਬਾ ਮਨਵਿੰਦਰ ਸਿੰਘ, ਅਸੀਂ ਉਹਨਾਂ ਦੀ ਅੰਸ਼ ਬੰਸ਼ ਆਉਂਦੇ ਆ ਜੀ। ਬਾਬਾ ਹੁਕਮ ਸਿੰਘ, ਇਹ ਬਾਬਾ ਜੀ ਦਾ ਅੰਸ਼ ਬੰਸ਼ ਦੇ ਵਿੱਚੋਂ ਬਾਬਾ ਹੁਕਮ ਸਿੰਘ, ਬਾਬਾ ਕਰਤਾਰ ਸਿੰਘ ਤੇ ਬਾਬਾ ਰਘਬੀਰ ਸਿੰਘ ਤੇ ਅੱਗੋਂ ਅਸੀਂ ਆਉਂਦੇ ਆ। ਇਹ ਮੇਲੇ ਦੇ ਵਿੱਚ ਅਸੀਂ ਹਾਜ਼ਰੀਆਂ ਭਰਦੇ ਆ। ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਸਾਰਿਆਂ ਨੂੰ, ਸੱਚੇ ਪਾਤਸ਼ਾਹ ਨੂੰ ਸਾਨੂੰ ਵੀ ਖੁਸ਼ੀਆਂ ਮਿਲਦੀਆਂ ਨੇ ਕਿ ਮਹਾਰਾਜ ਦਾ ਦਿਨ ਮਨਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮਾਗਮ ਅਸੀਂ ਬੜਾ ਪੁਰਾਣਾ, ਬਹੁਤ ਦੇਰ ਤੋਂ ਕਰਾਉਂਦੇ ਆ। ਸਾਨੂੰ ਤਕਰੀਬਨ ਇੱਥੇ 70 ਸਾਲ ਹੋ ਗਏ ਆ। ਪਹਿਲਾਂ ਸਾਡੇ ਵੱਡੇ ਵਡੇਰੇ ਕਰਾਉਂਦੇ ਸੀਗੇ। ਸਾਡੇ ਵੱਡੇ ਵਡੇਰੇ ਦੀ ਪਰੰਪਰਾ ਚੱਲਦੀ ਆ ਰਹੀ ਆ। ਅਸੀਂ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਭੱਲੇ, ਦੇ ਅੰਸ਼ ਬੰਸ਼ ਵਿੱਚੋਂ ਬਾਬਾ ਸਾਹਿਬ ਸਿੰਘ ਜੀ ਭੱਲੇ ਹੋਏ ਨੇ, ਜੋ ਕਿ ਰਹਿੰਦੇ ਸੀ ਗੋਇੰਦਵਾਲ ਸਾਹਿਬ। ਅਸੀਂ ਰਹਿੰਦੇ ਸੀ ਪਾਕਿਸਤਾਨ ਵਿੱਚ 1947 ਤੋਂ ਪਹਿਲਾਂ। ਉੱਥੇ ਰਾਵੀ ਦਰਿਆ ਕੋਈ ਪਰੇਸ਼ਾਨ ਕਰਦਾ ਸੀ ਪਿੰਡ ਵਾਲਿਆਂ ਨੂੰ, ਢਾਲ ਆ ਜਾਂਦਾ ਸੀਗਾ, ਲੋਕਾਂ ਦੇ ਖੇਤ ਖਰਾਬ ਹੋ ਜਾਂਦੇ ਸੀਗੇ। ਫਿਰ ਸਾਡੇ ਬਜ਼ੁਰਗ ਇੱਥੋਂ ਗੋਇੰਦਵਾਲ ਸਾਹਿਬ ਤੋਂ ਗਏ ਅੰਮ੍ਰਿਤਸਰ, ਫਿਰ ਗਏ ਉਹ ਲਾਹੌਰ ਦੇ ਨਾਲ ਪਿੰਡ ਭੈਣੀ ਸੀਗਾ, ਉੱਥੇ ਜਾ ਕੇ ਪ੍ਰਾਰਥਨਾ ਕੀਤੀ ਵੀ ਤੁਸੀਂ ਕੋਈ ਹੱਲ ਕਰੋ। ਉਹਨਾਂ ਨੇ ਫਿਰ 8-10, ਮਤਲਬ 20-25 ਪਿੰਡਾਂ ਦੇ ਲੋਕ ਇਕੱਠੇ ਕੀਤੇ ਬਾਬਾ ਸਾਹਿਬ ਸਿੰਘ ਨੇ, ਜੋ ਕਿ ਅੰਸ਼ ਬੰਸ਼ ਵਿੱਚੋਂ ਨੇ ਗੁਰੂ ਅਮਰਦਾਸ ਭੱਲਿਆਂ ਦੀ ਚੋਂ। ਉਹਨਾਂ ਨੇ ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ, ਹੇ ਖਵਾਜਾ ਖਿਜ਼ਰ, ਤੁਸੀਂ ਇੱਥੋਂ ਪਿੱਛੇ ਹਟੋ, ਇਹਨਾਂ ਦੇ ਕਿਸੇ ਦੇ 2 ਏਕੜ, ਕਿਸੇ 4 ਏਕੜ, ਕਿਸੇ 20 ਏਕੜ ਜ਼ਮੀਨ ਖਰਾਬ ਹੋ ਗਈ ਆ, ਡੰਗਰ ਭੁੱਖੇ ਮਰ ਰਹੇ ਨੇ, ਤੇ ਕਿਰਪਾ ਕਰਕੇ ਪਿੱਛੇ ਹਟੋ। ਉਹਨਾਂ ਨੇ ਫਿਰ ਉੱਥੇ ਜਾ ਕੇ ਚਾਵਲਾਂ ਦੀ ਦੇਗ ਵੰਡੀ। ਫਿਰ 2 ਦਿਨ ਬਾਅਦ ਬਾਰਿਸ਼ ਆਈ, ਇੰਨਾ ਹੜ੍ਹ ਆਇਆ ਕਿ ਉੱਥੇ ਰੇਤਾ, ਮਿੱਟੀ, ਸਿਲਟ ਪੈ ਗਈ ਉਹ ਖੇਤਾਂ ਵਿੱਚ। ਫਿਰ ਗੁਰੂ ਬਾਬਾ ਸਾਹਿਬ ਸਿੰਘ ਭੱਲਿਆਂ ਨੇ ਸਾਨੂੰ ਇਹ ਹੁਕਮ ਕੀਤਾ ਵੀ ਤੁਸੀਂ 7 ਜੂਨ ਨੂੰ ਅੱਜ ਦੇ ਦਿਨ ਕੀਰਤਨ ਕਰਿਆ ਕਰੋ, ਪਾਠ ਕਰਾਇਆ ਕਰੋ, ਲੰਗਰ ਲਾਇਆ ਕਰੋ, ਗਰੀਬਾਂ ਨੂੰ ਦਾਨ ਕਰਿਆ ਕਰੋ ਤੇ ਅੱਛੇ ਕੰਮ ਕਰਿਆ ਕਰੋ। ਉਸ ਤੋਂ ਬਾਅਦ ਵੰਡ ਹੋ ਗਈ। ਇਹ ਗੱਲ ਹੈ 1943-44 ਦੀ। ਤੇ 1947 ਵਿੱਚ ਪਾਕਿਸਤਾਨ ਅਤੇ ਹਿੰਦੁਸਤਾਨ ਵੱਖੋ ਵੱਖ ਹੋ ਗਏ। ਉੱਥੋਂ ਅਸੀਂ ਉੱਜੜ ਕੇ ਇੱਧਰ ਆ ਗਏ ਪਿੰਡਾਂ 'ਚ। ਸਾਡੇ ਉੱਥੋਂ ਦੇ ਲੋਕ ਕਈ ਪਿੰਡਾਂ ਵਸੇ ਹੋਏ ਨੇ, ਉਹ ਅੱਜ ਦੇ ਦਿਨ ਇਹ ਮੇਲਾ ਮਨਾਉਂਦੇ ਨੇ ਉਹਨਾਂ ਦੀ ਯਾਦ ਵਿੱਚ, ਜਿਵੇਂ ਕਿ ਸੂਹੋ ਪਿੰਡ ਹੈ। ਤੇ ਇੱਥੇ ਅਸੀਂ ਆ ਕੇ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ। ਉਹਨਾਂ ਦੀ ਮਿਹਰ ਸਦਕਾ ਹੀ ਸਾਡੇ ਇਹਨਾਂ ਪਿੰਡਾਂ ਦੇ ਲੋਕ ਬੜੇ ਬਾਹਰ ਚਲੇ ਗਏ ਨੇ, ਬੜੇ ਮੁੰਡੇ ਅਫਸਰ ਲੱਗ ਗਏ ਨੇ ਉਹਨਾਂ ਦੀ। ਅਸੀਂ ਵੇਖਿਆ ਅੱਜ ਤੋਂ 25 ਸਾਲ ਪਹਿਲਾਂ, 30 ਸਾਲ ਪਹਿਲਾਂ, ਜਿਹੜੇ 40 ਸਾਲ ਪਹਿਲਾਂ ਜਿਹੜੇ ਪਿੰਡ ਵਾਸੀਆਂ ਨੇ ਇਸ ਮੇਲੇ ਤੇ ਸੇਵਾ ਕੀਤੀ ਤਨ ਦੇ ਨਾਲ, ਉਹਨਾਂ ਬੜੇ ਭਾਗ ਲੱਗੇ। ਜਿਨ੍ਹਾਂ ਨੇ ਸੇਵਾ ਕੀਤੀ ਮਨੋਂ, ਧਨੋਂ, ਮਨੋਂ, ਉਹਨਾਂ ਨੂੰ ਰੰਗ ਲੱਗ ਗਏ। ਜਿਵੇਂ ਕਿ ਅਸੀਂ ਹੈ, ਮੈਂ ਆਪਣੀ ਉਦਾਹਰਨ ਦਿੰਦਾ, ਸਾਡੇ ਕੋਲ 30-35 ਜਣੇ ਸੀ ਹੈਗੇ ਆ ਜੇ ਸੇਵਾ ਕਰਦੇ ਸੀ 30 ਸਾਲ ਪਹਿਲਾਂ। ਸਾਡੀ ਝੋਲੀ ਛੋਟੀ ਹੈ, ਪਰ ਪਰਮਾਤਮਾ ਨੇ ਇੰਨੀ ਭਰੀ ਹੈ, ਸਾਡੀ ਝੋਲੀ ਸੰਭਾਲ ਨਹੀਂ ਸਕਦੀ। ਸਾਡੀ ਜੋ ਚੀਜ਼ ਮੰਗਿਆ ਸੀ ਅਸੀਂ, ਸਾਡੀਆਂ ਝੋਲੀਆਂ ਭਰ ਦਿਓ, ਸਾਡੀਆਂ ਝੋਲੀਆਂ ਉਸ ਸਮੇਂ ਬਾਹਰ ਨੂੰ ਆ ਰਹੀਆਂ ਨੇ। ਸਾਨੂੰ ਪ੍ਰਮਾਤਮਾ ਨੇ ਇੰਨਾ ਭੋਗ ਲਾਇਆ, ਭਾਗ ਲਾਇਆ ਵੀ ਸਾਰੇ ਨਗਰ ਨੂੰ ਬੜੀ ਮਿਹਰ ਹੈ।
ਪਿਛਲੇ ਕਿੰਨੇ ਸਾਲਾਂ ਤੋਂ ਇੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ?
ਤਕਰੀਬਨ ਇੱਥੇ ਕੀਤਾ ਜਾ ਰਿਹਾ ਹੈ ਕੋਈ 70 ਸਾਲ ਤੋਂ।
ਤੇ ਸੰਗਤ ਜਿਹੜੀ ਹੈ, ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ?
ਇਸ ਪਹਿਲਾਂ ਇਹ ਪਿੰਡ ਬਹੁਤ ਵੱਡਾ ਹੈ। ਹੁਣ ਦੋ ਪੰਚਾਇਤਾਂ ਨੇ ਪਿੰਡ ਦੀਆਂ ਇੱਥੇ ਲੱਗ ਰਹੇ, ਸ਼ੰਭੂ, ਧੜਾਮਾ, ਆਨੰਦਗੜ੍ਹ, ਕਬੂਲਪੁਰ, ਮੱਦਰਪੁਰ, ਝਲੇੜੀ, ਬਾਸਮਾ, ਝੱਜੋਂ, ਮਠਿਆੜਾ, ਸੂਤਨੌਲੀ ਇਲਾਕੇ ਦੇ ਸੰਗਤਾਂ ਇੱਥੇ ਆਉਂਦੀਆਂ ਨੇ ਬਹੁਤ। ਇੱਥੇ ਜਾ ਕੇ ਮੇਲੇ ਵਿੱਚ ਸੇਵਾ ਕਰਕੇ, ਸ਼ਬਦ ਕੀਰਤਨ ਸੁਣ ਕੇ ਆਪਣੇ ਮਨ ਨੂੰ ਸ਼ਾਂਤੀ ਮਤਲਬ ਮਹਿਸੂਸ ਕਰਦੀਆਂ ਨੇ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਤੁਸੀਂ ਕੀ ਸੇਧ ਦੇਣਾ ਚਾਹੁੰਦੇ ਹੋ?
ਇੱਥੇ ਇਹ ਹੈ, ਜਿਵੇਂ ਕਿ ਬਾਬਾ ਜੀ ਜੋ ਗੁਰੂ ਸਾਹਿਬ ਸਾਹਿਬ ਸਿੰਘ ਦੇ ਅੱਗੇ ਅੰਸ਼ ਵਿੱਚੋਂ ਨੇ, ਉਹ ਇੱਥੇ ਆਏ ਹੋਏ ਨੇ ਬਾਬਾ ਬਲਵਿੰਦਰ ਸਿੰਘ ਭੱਲੇ। ਉਹ ਵੀ ਕਹਿੰਦੇ ਨੇ, ਅਸੀਂ ਵੀ ਕਹਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ। ਨਸ਼ਿਆਂ ਦੀ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਹੈ, ਇੱਕ ਲਹਿਰ ਵਗ ਰਹੀ ਹੈ। ਅਸੀਂ ਮੇਲੇ 'ਚ ਆ ਕੇ ਬਹੁਤ ਸੇਧ ਦਿੰਦੇ ਆ ਔਰ ਬੜੇ ਬੰਦੇ ਸਾਡੇ ਨਸ਼ਾ ਛੱਡ ਗਏ ਨੇ, ਕੋਈ ਬਾਹਰ ਚਲੇ ਗਏ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਉਹ ਨਸ਼ਾ ਘੱਟ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਉਹਨਾਂ ਦੀ ਅੰਸ਼ ਬੰਸ ਵਿੱਚੋਂ ਬਾਬਾ ਸਾਹਿਬ ਸਿੰਘ ਜੀ ਭੱਲੇ, ਜਿਨ੍ਹਾਂ ਦਾ ਕਿ ਹਰ ਸਾਲ ਪਿੰਡ ਵੱਡਾ ਨਨਹੇੜਾ ਸੰਗਤ ਵੱਲੋਂ ਸਾਲਾਨਾ ਜੋੜ ਮੇਲਾ ਨਿਮਾਣੀ ਕਾਸਤੀ ਦਾ ਬੜੀ ਧੂਮ ਤੇ ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਇਸ ਵਾਰ ਵੀ ਸੰਗਤਾਂ ਵੱਲੋਂ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਮੈਂ ਬਲਕਾਰ ਸਿੰਘ ਆਪ ਜੀ ਦੇ ਗੁਰੂ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਸੰਗਤਾਂ ਦੀ ਬੇਨਤੀ ਕਰਦਾ ਹਾਂ ਕਿ ਮਹਾਰਾਜ ਜਿੰਨੀਆਂ ਵੀ ਸੰਗਤਾਂ ਆਈਆਂ ਹਨ, ਸਭ ਦੀਆਂ ਝੋਲੀਆਂ ਭਰਨੀਆਂ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਬਾਬਾ ਸਾਹਿਬ ਸਿੰਘ ਜੀ ਜੋ ਵੀ ਸੰਗਤਾਂ ਆਸਾਂ ਮੁਰਾਦਾਂ ਲੈ ਕੇ ਆਈਆਂ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਮੈਂ ਸਮੂਹ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਕੌਣ ਹੀ ਬਣੀ ਆਵੇ। ਉਹਨਾਂ ਦੀ ਅੰਸ਼ ਬੰਸ ਵਿੱਚ ਬਾਬਾ ਸਾਹਿਬ ਸਿੰਘ ਜੀ ਭੱਲੇ ਭੌਰੀ ਸਾਹਿਬ ਵਾਲਿਆਂ ਦੇ ਸਥਾਨਾਂ ਤੇ ਹਰ ਸਾਲ ਸਮਾਗਮ ਕਰਾਏ ਜਾਂਦੇ ਹਨ। ਸਾਡੇ ਵੱਡਾ ਨਨਹੇੜਾ ਪਿੰਡ ਵਿੱਚ ਬੜੀ ਹੀ ਸਰਧਾ ਤੇ ਧੂਮ-ਧਾਮ ਨਾਲ ਇਹ ਸਮਾਗਮ ਹੁੰਦੇ ਹਨ। ਸੰਗਤ ਬਹੁਤ ਹੀ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਸੇਵਾ ਕਰਦੀ ਹੈ। ਤੁਸੀਂ ਦੇਖ ਹੀ ਰਹੇ ਹੋਵੋਗੇ, ਇੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਹਨ। ਚੰਡੀਗੜ੍ਹ ਤੋਂ ਸੰਗਤ ਆ ਕੇ ਠੰਡਿਆਂ ਦੀਆਂ ਕੋਲਡ ਡਰਿੰਕਾਂ ਦੇ ਲੰਗਰ ਲਾਏ ਹੋਏ ਹਨ। ਕਿਸੇ ਨੇ ਲੱਸੀ ਦੇ ਲੰਗਰ ਚੱਲ ਰਹੇ ਹਨ, ਮਿੱਸੀਆਂ ਰੋਟੀਆਂ ਦੇ ਪ੍ਰਸ਼ਾਦੇ ਚੱਲ ਰਹੇ ਹਨ, ਆਮ ਅਟੁੱਟ ਜਲੇਬਾਂ ਦੇ ਲੰਗਰ ਵੀ ਵਰਤੇ ਜਾ ਰਹੇ ਹਨ।
ਇੱਥੇ ਜੋ ਵੀ ਸਰਧਾ ਅਨੁਸਾਰ ਆ ਕੇ ਅਰਦਾਸ ਕਰਦਾ ਹੈ ਤੇ ਉਹਨਾਂ ਦੀ ਅਰਦਾਸ ਪੂਰੀ ਹੁੰਦੀ ਹੈ। ਪਰਮਾਤਮਾ ਇੱਥੋਂ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦਾ। ਇੱਥੇ ਸਾਡੇ ਚੇਅਰਮੈਨ ਸਾਹਿਬ ਜੀ ਨੇ ਕੱਲ੍ਹ ਮੈਡੀਕਲ ਕੈਂਪ ਵੀ ਲਾਇਆ ਸੀਗਾ, ਜਿਹਦੇ ਵਿੱਚ ਬੜੇ ਉੱਚ ਕੋਟੀ ਦੇ ਡਾਕਟਰ ਪਹੁੰਚੇ ਹੋਏ ਸਨ। ਹਰੇਕ ਬਿਮਾਰੀ ਦੇ ਇਲਾਜ ਦਾ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ ਸਨ। ਚੇਅਰਮੈਨ ਸਾਹਿਬ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਹੋਰ ਵੀ ਸੰਗਤ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀਓ ਆਇਆਂ ਆਖਦੇ ਹਾਂ। ਮਹਾਰਾਜ ਬਾਬਾ ਸਾਹਿਬ ਸਿੰਘ ਭੱਲੇ ਚੜ੍ਹਦੀਆਂ ਕਲਾਂ ਵਿੱਚ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਨਰਿੰਦਰ ਸਿੰਘ, ਰਾਜਪੂਤ ਭਾਈਚਾਰੇ ਵਿੰਗ ਤੋਂ ਪ੍ਰਧਾਨ। ਅੱਜ ਪਿੰਡ ਨਰਹੇੜੇ ਆਉਣ ਦਾ ਸਬੱਬ ਮਿਲਿਆ ਸਾਨੂੰ ਕਿ ਜੋ ਇੱਥੇ ਸੰਤ ਬਾਬਾ ਜੀ ਦੇ ਯਾਦ ਵਿੱਚ ਇੱਥੇ ਅਖੰਡ ਪਾਠ ਸਾਹਿਬ ਰਖਾਇਆ ਗਿਆ ਹੈ ਤੇ ਬੜੀ ਧੂਮਧਾਮ ਨਾਲ ਮਨਾਇਆ ਗਿਆ, ਹਰ ਸਾਲ ਮਨਾਇਆ ਜਾਂਦਾ ਹੈ ਤੇ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਤੇ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਵੱਧ ਚੜ੍ਹ ਕੇ ਸਾਰਿਆਂ ਨੂੰ ਯੋਗਦਾਨ ਕਰਨਾ ਚਾਹੀਦਾ ਹੈ। ਸਿੱਖੀ ਨਾਲ ਜਿੰਨੇ ਵੀ ਪ੍ਰੋਗਰਾਮ ਹੈਗੇ ਨੇ ਭਾਈਚਾਰੇ ਦੇ, ਉਹਨਾਂ 'ਚ ਸਾਰਿਆਂ ਨੂੰ ਰਲ ਮਿਲ ਕੇ ਸਾਂਝ ਪਾਣੀ ਚਾਹੀਦੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਸ਼ਨ ਨਨੇੜਾ, ਜੋ ਕਿ ਸਾਡੇ ਪਿੰਡ ਵਿੱਚ ਅੱਜ ਸਾਲਾਨਾ ਪ੍ਰੋਗਰਾਮ ਮਨਾਇਆ ਜਾ ਰਿਹਾ, ਜੋ ਕਿ ਬਾਬਾ ਸਾਹਿਬ ਸਿੰਘ ਜੀ ਭੱਲੇ, ਜਿਹੜੇ ਕਿ ਗੁਰੂ ਅਮਰਦਾਸ ਜੀ ਦੀ ਅੰਸ਼ ਵੰਸ਼ ਵਿੱਚੋਂ ਨੇ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਸਾਡੇ ਪਿੰਡ ਦੇ ਲੋਕ ਨੇ, ਇਹ ਪਹਿਲਾਂ ਜਦੋਂ ਪਿੱਛੇ ਪਾਕਿਸਤਾਨ ਵਿੱਚ ਵੰਡ ਤੋਂ ਪਹਿਲਾਂ ਰਹਿੰਦੇ ਸੀ, ਉੱਥੇ ਵੀ ਇਹ ਮੇਲਾ ਮਨਾਉਂਦੇ ਸਨ ਤੇ ਉਸ ਤੋਂ ਬਾਅਦ ਦੇ ਵਿੱਚ ਆ ਕੇ ਵੀ ਇਹ ਲਗਾਤਾਰ ਇੱਥੇ ਮਨਾਇਆ ਜਾ ਰਿਹਾ, ਜਿਵੇਂ ਕਿ ਨਨੇੜਾ, ਸੂਰੋ ਪਿੰਡ, ਉੱਥੇ ਵੀ ਮਨਾਇਆ ਜਾਂਦਾ ਹੈ। ਸੋ ਇਹ 3 ਦਿਨਾਂ ਦਾ ਪ੍ਰੋਗਰਾਮ ਸੀਗਾ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਰਾਗੀ ਜਥੇ ਬਹੁਤ ਸਾਰੇ ਲੱਗੇ ਨੇ। ਸੋ ਗੱਲ ਇਹੀ ਹੈ ਕਿ ਧਰਮ ਦੇ ਨਾਲ ਜੋੜਿਆ, ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਨਸ਼ਿਆਂ ਤੋਂ ਜ਼ਿਆਦਾ, ਨਸ਼ਿਆਂ ਦਾ ਕਿੰਨਾ ਨੁਕਸਾਨ ਹੁੰਦਾ ਨੌਜਵਾਨ ਪੀੜ੍ਹੀ ਨੂੰ, ਔਰ ਇਹ ਧਾਰਮਿਕ ਪ੍ਰੋਗਰਾਮ ਨੇ ਜਿਹੜੇ ਆਪਾਂ ਨੂੰ ਸੱਚ ਦੇ ਨਾਲ ਜੋੜਦੇ ਨੇ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦਿੰਦੇ ਨੇ। ਸੋ ਐਵੇਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ। ਸ਼ਾਮ ਨੂੰ ਕੁਸ਼ਤੀ ਦੰਗਲ ਵੀ ਹੈ। ਸੋ ਇਹਨਾਂ ਚੀਜ਼ਾਂ ਦੇ ਨਾਲ ਜੁੜਿਆ ਇਨਸਾਨ ਵਧੀਆ ਇਨਸਾਨ ਬਣਦਾ ਹੈ। ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵਧੀਆ ਸੰਦੇਸ਼ ਦਿੱਤਾ ਜਾਂਦਾ ਹੈ। ਸੋ ਇਹ ਹੈ ਕਿ ਬਹੁਤ ਵਧੀਆ ਪ੍ਰੋਗਰਾਮ, ਦੇਸ਼ਾਂ ਵਿਦੇਸ਼ਾਂ ਵਿੱਚੋਂ ਸਾਡੇ ਪਿੰਡ ਦੇ ਲੋਕ ਆਏ ਨੇ, ਬੜਾ ਯੋਗਦਾਨ ਪਾਇਆ ਹੈ। ਔਰ ਲੰਗਰ ਦੀ ਪ੍ਰਥਾ ਜਿਹੜੀ ਹੈਗੀ, 2-3 ਦਿਨਾਂ ਤੋਂ ਲੰਗਰ ਚੱਲ ਰਿਹਾ ਹੈ। ਸੋ ਬੜਾ ਵਧੀਆ ਲੱਗਦਾ ਹੈ ਤੇ ਐਵੇਂ ਹੀ ਹੋਣਾ ਚਾਹੀਦਾ ਹੈ, ਹੱਸਦਾ ਵਸਦਾ ਰਹੇ ਸਾਡਾ ਪਿੰਡ। ਸੋ ਹਰ ਸਾਲ ਮਨਾਉਂਦੇ ਰਹੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।